ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਨਗ ਸੇਲ ਲਈ ਲੈ ਕੇ ਆਏ ਜੀ। ਤਿੰਨ ਬਹਿੜਾਂ ਬਈ ਤਾਜ਼ੀਆਂ ਸੂਣ ਵਾਲੀਆਂ, ਕੱਚੀਆਂ ਨੇ ਹਜੇ, ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਇੱਧਰ ਬਈ ਦੋ ਗੱਬਣ ਬਹਿੜਾਂ ਨੇ, ਇੱਕ ਹੀਪਰ ਵੱਛੀ ਆ, ਜਰਸੀ ਟੌਪ ਬਰੀਡ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ ਅੱਜ। ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਹੱਸਿਆ ਬਾਈ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਬਾਈ।
ਵਧੀਆ ਚੱਲਦਾ ਕੰਮ ਕਾਰ?
ਕੰਮ ਕਾਰ ਪੂਰਾ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਕੁਲਵੀਰ ਸਿੰਘ, ਪਿੰਡ ਬੋਰਥੋੜ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ।
ਹੂੰ ਹੂੰ ਨੇੜੇ ਪਿੰਡ ਬਾਈ?
ਨੇੜੇ ਬਾਈ, ਆਪਣਾ ਭਾਈ ਭਗਤਾ ਚਾਰ ਕਿਲੋਮੀਟਰ ਆ ਤੇ ਬਾਜਾਖਾਨਾ ਇਧਰੋਂ ਅੱਠ ਕਿਲੋਮੀਟਰ ਆ ਜੀ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਸੱਤਰ ਇੱਕ ਬਿਆਲੀ ਵੀਹ ਤਿੰਨ ਪੰਤਾਲੀ।
ਹੂੰ ਠੀਕ ਹੈ ਬਾਈ ਕੁਲਵੀਰ, ਅੱਜ ਛੇ ਨਗ ਨੇ ਫਿਰ?
ਹਾਂ ਬਾਈ, ਛੇ ਨਗ।
ਅਹ ਜਿਹੜੀ ਪਹਿਲੇ ਨੰਬਰ ਤੇ ਟੌਪ ਬਰੀਡ ਜਰਸੀ ਦੇ ਨੇ, ਪੰਜਾਬ ਵਾਲੀ ਆ?
ਹਾਂ ਬਾਈ, ਪਿਓਰ ਪੰਜਾਬ ਵਾਲੀ ਜਰਸੀ ਆ।
ਠੀਕ ਆ।
ਇਹ ਬਾਈ ਜਿਹੜਾ ਸੌਦਾ ਹੋਊਗਾ ਉਹਨੂੰ ਆਪਾਂ ਇਹਦਾ ਫੁੱਲ ਰਿਕਾਰਡ ਦੇਵਾਂਗੇ।
ਹੂੰ ਠੀਕ ਆ।
ਫਾਰਮ ਦੀ ਵਹਿੜਾ ਦੂਜਾ ਸੂਆ ਸੂੰਦੀ ਆ, ਪਹਿਲੇ ਸੂਏ ਬਹੁਤ ਚੰਗਾ ਦੁੱਧ ਰਿਕਾਰਡ ਆ ਇਹਦਾ।
ਦੂਜਾ ਸੂਆ। ਠੀਕ ਆ ਬਾਈ।
ਹਾਂਜੀ।
ਫੇਸ ਬੜਾ ਪਿਆਰਾ ਬਈ ਤੇ ਲੰਬੀ ਲੰਬੀ ਬਹੁਤ ਆ ਹਨਾ, ਤੇ ਥਣ ਆਰਡਰ ਜਿਹੜਾ ਕਮਾਲ ਦਾ ਬਈ। ਫੇਸ ਦੇਖੋ ਪਹਿਲਾਂ, ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਛੋਟਾ ਛੋਟਾ ਕੰਨ, ਪੰਜਾਬ ਵਾਲੀ ਜਰਸੀ, ਕੱਚੀ ਕੱਚੀ ਆ, ਦਿਨ ਕਰਮ ਵਾਲੀ ਲੈਂਦੀ ਆ। ਉਹਦੇ ਨੂੰ ਆਰਡਰ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨ। ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਚੰਗੀ ਆ ਬੈੜ, ਸਮੀ ਪਲੀ ਆ। ਰਿਕਾਰਡ ਬਾਈ ਕੋਲੇ ਦਾ ਸਾਰਾ ਹੈਗਾ ਬਾਈ ਕਹਿੰਦਾ ਜਿਹੜਾ ਭਰਾ।
ਆਪ ਕਿਹੜੇ ਸੀਮਨ ਦੀ ਆ ਵੀਰੇ ਉਹ ਵੀ ਦੱਸਾਂਗੇ, ਜੇ ਬਾਈ ਨਾਲ ਸੌਦਾ ਹੋਊਗਾ ਜਿਹੜਾ ਇਹਦੇ ਲੱਗਿਆ ਉਹ ਵੀ ਡਿਟੇਲ ਦੇਵਾਂਗੇ, ਜਿਹਦਾ ਡਿਟੇਲ ਦਾ ਫੁੱਲ ਪਤਾ ਉਹਦੀ ਡਿਟੇਲ ਦੇਵਾਂਗੇ ਆਪਾਂ।
ਹੂੰ ਬਹੁਤ ਠੀਕ ਆ ਬਾਈ। ਠੀਕ ਆ ਬਾਈ। ਹੂੰ ਸਨੱਖ ਬਣਾ ਬਹੁਤ ਹੈ ਯਾਰ ਬੈੜ ਤੇ ਨਾ, ਤੋਰਾ ਤਾਰਾ ਕਮਾਲ, ਚਮਕ ਚਮਕ ਚੰਗੀ ਹੈ, ਕਲਰ ਬੜਾ ਚੰਗਾ ਕਰਮ ਵਾਲੀ ਦਾ। ਤੇ ਮੁੱਲ ਕੀ ਇਹਦਾ? ਜਾਇਜ਼ ਆ ਬਾਈ।
ਮੁੱਲ ਬਾਈ ਇਹਦਾ ਬਹੱਤਰ ਹਜ਼ਾਰ ਰੁਪਿਆ, ਸੱਤਰ ਹਜ਼ਾਰ ਦੀ ਵੈੜ ਦੇਣੀ ਆ, ਦੋ ਦੋ ਹਜ਼ਾਰ ਰੁਪਿਆ ਹੀ ਛੱਡਿਆ ਜਾਣਾ ਸਾਰੇ ਮਾਲਾਂ ਚੋਂ।
ਹੂੰ ਬਹੱਤਰ ਹਜ਼ਾਰ ਰੁਪਿਆ ਮੁੱਲ ਆ, ਸੱਤਰ ਹਜ਼ਾਰ ਦੀ ਬਾਈ ਕਹਿੰਦਾ ਵੈੜ ਆ ਜਿਹੜੀ ਦੇ ਦਾਂਗੇ। ਕੱਚੀ ਕੱਚੀ ਆ, ਦਿਨ ਹਜੇ ਕਰਮ ਵਾਲੀ ਲੈਂਦੀ ਆ, ਉਹਦੇ ਨਾਲ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰੋ।
ਇਹ ਕੱਚਿਆਂ ਦੇ ਹਿਸਾਬ ਨਾਲ ਬਾਈ ਅੱਜ ਦਾ ਮੁੱਲ ਦਾ ਜਦੋਂ ਤਿਆਰ ਹੋ ਗਈ ਬੈਠ ਦਾ ਮੁੱਲ ਕੋਈ ਹੋਰ ਹੀ ਬਣ ਜਾਣਾ ਬਾਈ। ਇਹ ਲੇਵਾ ਕਰਮ ਵਾਲੀਆਂ ਇੱਕ ਹਫ਼ਤੇ ਜੀ ਠੰਡਾ ਬਣ ਜਾਂਦੀਆਂ, ਕੱਲੀ ਕੱਚੀ ਕੱਚੀ ਆ, ਬਾਕੀ ਕੱਦ ਬੈੱਡ ਬਹੁਤ ਆ, ਬਰੀਡ ਵਾਲੇ ਪਾਸੋਂ ਕਿਸੇ ਪਾਸੋਂ ਹੱਥ ਧਰਾ ਨਹੀਂ,
ਹੂੰ ਹੂੰ ਕੱਚੀ ਕੱਚੀ ਆ ਨਾ ਹਜੇ। ਸਹੀ ਗੱਲ ਆ ਬਾਈ। ਹੂੰ ਰਾਜੀ ਰੂਜੀ ਫੁੱਲ ਆ ਬਾਈ।
ਸੀਲ ਠੰਡੀ ਦਾ ਕੋਈ ਅੰਤ ਹੀ ਨਹੀਂ
ਠੀਕ ਆ ਬਾਈ। ਹੂੰ ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ,
ਬਈ। ਇਹ ਪਹਿਲਾ ਸੂਆ ਸੂੰਦੀ ਆ, ਲਈ ਹੋਏ ਬਾਈ ਇੱਕ ਹਫ਼ਤਾ ਬਾਕੀ ਆ ਇਹਦਾ ਵੀ।
ਕਿੰਨੇ ਦਿਨ ਲੈਂਦੀ ਆ ਤੇ ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਬਾਈ ਆ ਦੂਗੀ ਦੁੱਧ ਬਾਰਾਂ ਤੇਰਾਂ ਕਿਲੋ ਇਹ, ਪਰ ਦੁੱਧ ਦਾ ਮੰਗਿਆ ਵਰਗਾ ਪਿਓਰ ਸ਼ਾਹੀ ਵਾਲਾ ਜੀ।
ਹੂੰ ਠੀਕ ਆ ਬਾਈ। ਫੇਸ ਬੜਾ ਪਿਆਰਾ, ਚਮਕ ਬੜੀ ਚੰਗੀ ਆ, ਰਾਜੀ ਰੂਜੀ ਚੰਗੀ ਆ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ। ਕੱਚੀ ਕੱਚੀ ਆ, ਦਿਨ ਹਜੇ ਕਰਮ ਵਾਲੀ ਲੈਂਦੀ ਆ, ਉਹਦੇ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰ ਲੂ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਥਣ ਬਹੁਤ ਚੰਗਾ ਲੱਗਿਆ ਹਨਾ ਬਾਈ।
ਹਾਂਜੀ ਬਾਈ।
ਹੂੰ ਫੇਸ ਦੇਖੋ ਬਾਈ, ਕਲਰ ਕੁਲਰ ਬਹੁਤ ਚੰਗਾ, ਚਮਕ ਚਮਕ ਕਰਮ ਵਾਲੀ ਤੇ ਫੁੱਲ ਆ ਬਾਈ।
ਤੇ ਕੀ ਮੁੱਲ ਇਹਦਾ ਜਾਇਜ਼ ਆ?
ਮੁੱਲ ਇਹਦਾ ਬਿਆਲੀ ਹਜ਼ਾਰ ਰੁਪਇਆ ਬਾਈ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਹੋਈ, ਦੋ ਹਜ਼ਾਰ ਰੁਪਏ ਦੀ ਛੋੜ ਇਹ ਚੋਂ, ਚਾਲੀ ਹਜ਼ਾਰ ਦੀ ਇਹ ਵੈੜ ਦੇਵਾਂਗੇ।
ਹੂੰ ਠੀਕ ਆ ਬਾਈ।
ਸੀਲ ਠੰਡੀ ਦਾ ਇਹਦਾ ਵੀ ਕੋਈ ਅੰਤ ਨਹੀਂ।
ਬਿਆਲੀ ਹਜ਼ਾਰ ਰੁਪਈਆ ਮੁੱਲ ਆ ਬਾਈ ਤੇ ਚਾਲੀ ਹਜ਼ਾਰ ਦੀ ਬਾਈ ਕਹਿੰਦਾ ਬੈੜਾ ਦੇ ਦਿਆਂਗੇ ਬਾਈ। ਚਮਕ ਚੰਗੀ ਆ, ਰਾਜੀ ਚੰਗੀ ਆ, ਤੋਰਾ ਤਾਰਾ ਚੰਗਾ।
ਨਿੱਗਰ ਪਲੀ ਜੁਲੀ ਵੈੜ ਆ ਬਾਈ। ਅਜੇ ਦੰਦਾਂ ਜੀ ਮੇਰੇ ਹਿਸਾਬ ਦੋ ਦੰਦ ਦੀ ਹੋਊਗੀ।
ਹਾਂ ਠੀਕ ਆ, ਸਮੀ ਭਲੀ ਬਹੁਤ ਆ ਨਾ, ਰਾਜੀ ਰੂਜੀ ਚੰਗੀ ਆ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂਗੀ ਫੇਰ ਕਰਮ ਵਾਲੀ ਨੇ ਸੂਣਾ ਗਾ ਬਾਈ।
ਹਾਂਜੀ
ਕੱਚੀ ਕੱਚੀ ਆ, ਉਸ ਹਿਸਾਬ ਨਾਲ ਐਸਟੀਮੇਟ ਲਾ ਲਿਓ, ਬਣੂਗੀ ਬਹੁਤ ਬਾਈ। ਨੇੜੇ ਤੋਂ ਚੈੱਕ ਕਰ ਲਓ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ ਆ ਬਾਈ। ਅੱਗੇ ਭਰਾ ਤਿੰਨ ਨੰਬਰ ਤੇ ਗਿਰ ਨਸਲ,
ਹਾਂ ਬਾਈ, ਪਿਓਰ ਗਹਿਰਾ
ਪਿਓਰ ਗਿਰ ਬਾਈ, ਟੌਪ ਨਗੀਨਾ। ਕਿਹੜਾ ਸੂਆ ਬਾਈ?
ਬਾਈ। ਸੂਆ ਇਹ ਨਾ ਸੂੰਦੀ ਆ ਤੀਜਾ, ਇਹਨੂੰ ਆਪਾਂ ਦੂਜਾ ਕਹਿ ਕੇ ਦੂਜਾ ਕਹਿ ਕੇ ਵੀ ਚੱਲੂਗੀ।
ਹੂੰ ਹੂੰ ਠੀਕ ਆ
ਪਹਿਲੇ ਸੂਏ ਦੁੱਧ ਨੇ ਦਿੱਤਾ ਅਠਾਰਾਂ ਕਿਲੋ, ਦੂਜੇ ਸੂਏ ਦਿੱਤਾ ਇੱਕੀ ਕਿਲੋ।
ਠੀਕ ਆ ਠੀਕ ਆ।
ਯਾਨੀ ਕਿ ਤੀਜਾ ਸੂਆ ਸੂੰਦੀ ਆ ਦੁੱਧ। ਬਾਹਲੀ ਉਮੀਦ ਤਾਂ ਨਹੀਂ ਆਪਾਂ ਕਰਦੇ, ਇੱਕੀ ਕਿਲੋ ਪਿਛਲੇ ਸੂਆ ਸਾਲ ਹੀ ਪਾਇਆ ਵਾ ਇਹਦਾ, ਤੇ ਦੁੱਧ ਪੱਚੀ ਕਿਲੋ ਮੰਨ ਕੇ ਅਗਲਾ ਲੈ ਜੀ।
ਹੂੰ ਠੀਕ ਆ ਠੀਕ ਆ ਬਾਈ।
ਹਾਂ,
ਹੂੰ ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਵੱਡੀ ਖਾਸੀਅਤ ਹੈ ਇਹਦੀ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਉਹ।
ਪਿਓਰ ਗਹਿਰਾ ਜੀ। ਬਹੁਤ ਬਾਈਆਂ ਦੇ ਫੋਨ ਆਉਂਦੇ ਆ ਕਿ ਅਸੀਂ ਗੈਰ ਗਾਂ ਲੈਣੀ ਆ।
ਫੇਸ ਦੇਖੋ, ਫੇਸ ਬੜਾ ਪਿਆਰਾ ਹਨਾ ਯਾਰ ਬਾਈ, ਕਿਆ ਬਾਤ ਆ।
ਬਹੁਤ ਸੋਹਣੀ
ਕੰਨ ਕੁੰਨ ਬਹੁਤ ਚੰਗਾ, ਬੰਨ ਬੁੰਨ ਚੰਗੀ ਆ, ਝਾਲਰ ਝੁੱਲਰ ਪੂਰੇ ਪੂਰੀ ਚੰਗੀ ਆ। ਗਿਰ ਨਸਲ ਆ ਬਾਈ, ਮੰਗ ਜ਼ਿਆਦੇ ਆ, ਮਿਲਦੀ ਬਹੁਤ ਘੱਟ ਆ। ਬਾਕੀ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ।
ਬਾਈ। ਗੱਲ ਹੋਰ ਆ, ਹਾਈਟ ਬਹੁਤ ਆ ਵੈੜ ਦੀ ਤੇ ਲੈਂਥ ਵੀ ਬਹੁਤ ਆ।
ਹੂੰ ਹੂੰ ਸਹੀ ਗੱਲ ਆ ਬਾਈ, ਕੱਦ ਵੱਡ ਫੁੱਲ ਲਾ ਲੈ, ਕੱਚੀ ਕੱਚੀ ਆ, ਦਿਨ ਹਜੇ ਕਰਮ ਵਾਲੀ ਲੈਂਦੀ ਆ, ਉਹਦੇ ਨੂੰ ਆਰਡਰ ਜਿਹੜਾ ਕਮਾਲ ਦਾ ਤਿਆਰ ਕਰ ਲੂਗੀ।
ਇਹ ਵੈੜ ਕੱਚੀ ਕੱਚੀ ਆ।
ਤੇ ਕੀ ਮੁੱਲ ਆ ਜਾਇਜ਼ ਜ਼ਿਆਦਾ?
ਮੁੱਲ ਬਈ ਇਹਦਾ ਮੰਗਣ ਨੂੰ ਤਾਂ ਜੇ ਆਪਾਂ ਜਿਵੇਂ ਹੁਣ ਜਿਹਨੇ ਗਿਰ ਲੈਣੀ ਆ, ਐਵੇਂ ਆਪਾਂ ਲੋਕਾਂ ਨੂੰ ਮੁੱਲ ਕਰਦੇ ਵੀਡੀਓ ਦੇ ਦੇਣੇ, ਨੱਬੇ ਨੱਬੇ ਹਜ਼ਾਰ ਰੁਪਇਆ ਮੰਗਿਆ, ਲੱਖ ਮੰਗ ਲਿਆ।
ਹੂੰ ਹੂੰ
ਆਪਾਂ ਜਿਵੇਂ ਜਾਇਜ਼ ਰੇਟ ਦਾ ਬਾਹਠ ਹਜ਼ਾਰ ਰੁਪਇਆ ਤੇ ਸੱਠ ਹਜ਼ਾਰ ਦੀ ਵੈੜ ਦੇਣੀ ਆ।
ਠੀਕ ਆ। ਹੂੰ
ਤਿੰਨੇ ਜਾਨਵਰਾਂ ਦੇ ਆਪਾਂ ਰੇਟ ਦੱਸੇ, ਛੇਆਂ ਦੇ ਦੱਸਾਂਗੇ, ਪਰ ਮਾਨ ਤਾਂ ਦੋ ਦੋ ਹਜ਼ਾਰ ਦੀ ਆ।
ਹੂੰ ਬਹੁਤ ਠੀਕ ਆ ਬਾਈ।
ਐਵੇਂ ਆਪਾਂ ਇਹਦਾ ਪਚਾਸੀ ਮੰਗ ਕੇ ਮਗਰੋਂ ਪੰਦਰਾਂ ਹਜ਼ਾਰ ਰੁਪਇਆ ਘੱਟ ਜਗੇ, ਸੱਤਰ ਦੀ ਦੇ ਦਾਂਗੇ ਬਾਈ, ਉਹ ਸੌਦੇਬਾਜ਼ੀ ਦਾ ਕੋਈ ਫਾਇਦਾ ਨਹੀਂ।
ਹੂੰ ਸਹੀ ਗੱਲ ਆ ਬਾਈ।
ਸਹੀ ਹੈ ਨਾ ਗੱਲ? ਮਾਲ ਵਿਕਣਾ ਹੁੰਦਾ ਇੱਕ ਦੋ ਦਿਨਾਂ ਦੇ ਵਿੱਚ।
ਹੂੰ ਸਹੀ ਗੱਲ ਆ ਬਾਈ,
ਤੇ ਬਾਹਠ ਹਜ਼ਾਰ ਰੁਪਇਆ ਸੱਠ ਹਜ਼ਾਰ ਦੀ ਬੈਠ ਦੀ ਬਾਈ ਜੈਸਨ ਹੋਈ ਆ। ਇਹ ਜੇ ਭਾਵੇਂ ਕੋਈ ਐ ਨਾ ਕਵੇ ਬੰਦਾ, ਕਈ ਵਾਰੀ ਬੰਦਾ ਨਾ ਰਿਸ਼ਤੇ ਦੀ ਕੱਢ ਲੈਂਦਾ, ਉਹਦੀ ਖਾਤਰ ਵੀ ਦੋ ਹਜ਼ਾਰ ਰੁਪਇਆ ਦਾ ਮਾਨਤਾ ਨਹੀਂ ਹੋਣਾ।
ਮੁੱਲ ਜਾਇਜ਼ ਆ। ਹੂੰ ਅੱਛਾ।
ਕੋਈ ਭਲਾ ਆਪਣਾ ਵੀਡੀਓ ਦੇਖ ਕੇ ਰਿਸ਼ਤੇਦਾਰ ਆ ਜੇ। ਪਿਛਲੇ ਵਾਰੀ ਆਪਣੇ ਵੀਡੀਓ ਚ ਆਏ ਹੋਇਆ, ਅਗਲਾ ਦਾ ਬਾਈ ਮੰਗਿਆ ਤੂੰ ਬਾਹਠ ਸੀ, ਸਾਡੇ ਖਾਤਰ ਪੰਜਾਹ ਦੀ ਹੋ ਜਾਊਗੀ, ਪਰ ਨਹੀਂ ਵੀਰੇ, ਸਾਰਿਆਂ ਵਾਸਤੇ ਫਿਕਸ ਪ੍ਰਾਈਸ ਹੀ ਆ।
ਹੂੰ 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 ਠੀਕ ਆ ਬਾਈ।
ਇਹ 'ਚ ਕੋਈ ਮਾਨਤਾ ਨਹੀਂ, ਬਸ ਦੋ ਦੋ ਹਜ਼ਾਰ ਰੁਪਏ ਛੋੜਾਂ ਹੀ ਹੈ।
ਹੂੰ ਮੁੱਲ ਬਾਈ ਜਾਇਜ਼ ਆ, ਬਾਹਠ ਹਜ਼ਾਰ ਰੁਪਇਆ ਮੁੱਲ ਆ, ਸੱਠ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ। ਨਸਲ ਫੁੱਲ ਚੰਗੀ ਆ, ਗਰਮੀਆਂ 'ਚ ਵੀ ਕਾਮਯਾਬ ਆ, ਫੁੱਲ ਕੱਦ ਆ ਬਾਈ, ਬੱਚੇ ਬੁੱਚੇ ਬਹੁਤ ਚੰਗੇ ਪਾਊ, ਕਿਉਂ ਖੁਦ ਚੰਗੀ ਆ ਬਾਈ।
ਹਾਂ,
ਤੇ ਢਿੱਲਾਂ ਢੁੱਲਾਂ ਬਹੁਤ ਪਈਆਂ, ਲੇਵਾ ਕਮਾਲ ਦਾ ਤਿਆਰ ਕਰੂ, ਹਜੇ ਕੱਚੀ ਕੱਚੀ ਆ।
ਬਾਕੀ ਫੂਲ ਵਾਲੀ ਆ ਬੈੜ, ਕੱਦ ਵਾਲੀ ਆ, ਦੁੱਧ ਜੇ ਨਾ ਕੱਢੂ ਕੱਢੂ ਜਿਹੜੀ ਨਾ।
ਹੂੰ ਸਹੀ ਗੱਲ ਆ ਬਾਈ, ਲੱਟ ਢਿੱਲਾਂ ਢੁੱਲਾਂ ਤੋਂ ਜੱਜਮੈਂਟ ਲਾ ਲਿਓ, ਲੇਵਾ ਬਣਾਊ ਬਹੁਤ ਯਾਰ ਬਾਈ ਹਜੇ ਹਨਾ, ਕੱਚੀ ਕੱਚੀ ਆ।
ਹਾਂ, ਬਾਕੀ ਸੀਲ ਠੰਡੀ ਦਾ ਕੋਈ ਅੰਤ ਨਹੀਂ ਜੀ, ਜਿਵੇਂ ਮਰਜ਼ੀ ਹੱਥ ਲਾਈ ਚਲੋ, ਆਏਂ ਨੀ ਕਿ ਗਰਮਾ ਕੋਈ।
ਹੂੰ ਜਿਵੇਂ ਠੀਕ ਆ। ਹੂੰ ਸਹੀ ਗੱਲ ਆ ਬਾਈ। ਅੱਗੇ ਬਾਈ ਵੱਛੀ ਬਾਰੇ, ਕਿੰਨੀ ਕੁ ਉਮਰ ਹੈ ਇਹਦੀ?
ਇਹ ਹੈਗੀ ਗਿਆਰਾਂ ਮਹੀਨੇ ਦੀ ਆ ਬਾਈ।
ਕਿਹੜੇ ਟੀਕੇ ਦੀ ਆ?
ਨਹੀਂ, ਇਹਦਾ ਨਹੀਂ ਵੀਰੇ ਪਤਾ ਆਪਾਂ ਨੂੰ।
ਮਾਂ ਦਾ ਦੁੱਧ ਬਾਈ?
ਮਾਂ ਤਾਂ ਸੀਗਾ ਬਾਈ ਤੇਈ ਕਿਲੋ।
ਠੀਕ ਆ ਬਾਈ, ਫੇਸ ਚੰਗਾ ਨਾ।
ਹਾਂ, ਇਸ ਚੰਗਾ ਜੀ।
ਆ ਖੋਲ ਦੇ ਬਾਈ, ਤੋਰ ਦੇ। ਕਲਰ ਬਹੁਤ ਚੰਗਾ, ਫੇਸ ਬੜਾ ਪਿਆਰਾ, ਚੰਗੀ ਆ, ਜਰਸੀ ਆ ਨਾ?
ਹਾਂ, ਇਹ ਜਰਸੀ।
ਠੀਕ ਆ। ਕੀ ਮੁੱਲ ਇਹਦਾ ਜਾਇਜ਼ ਆ?
ਮਾਨਤਾਨ ਹੋ ਜੂ।
ਦੋ ਹਜ਼ਾਰ ਦੀ ਛੋਟੀ ਤੇ ਦਸ ਹਜ਼ਾਰ ਦੀ।
ਠੀਕ ਆ ਬਾਈ, ਬਾਰਾਂ ਹਜ਼ਾਰ ਰੁਪਈਆ ਮੁੱਲ ਆ ਤੇ ਦੋ ਹਜ਼ਾਰ ਰੁਪਈਆ ਬਾਈ ਕਹਿੰਦਾ ਛੋੜ ਹੋ ਜੂਗੀ ਤੇ ਦਸ ਹਜ਼ਾਰ ਦੀ ਵੱਛੀ ਦੇ ਦਾਂਗੇ। ਸਨੱਖ ਬਣਾ ਵੱਛੀ ਦੇ ਵਿੱਚ ਬਹੁਤ ਆ, ਕਲਰ ਕੁਲਰ ਬਹੁਤ ਚੰਗਾ, ਚਮਕ ਚੰਗੀ ਆ ਵੱਛੀ ਤੇ, ਝੋਲੀ ਵੀ ਚੰਗੀ ਆ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ ਲੱਗੇ।
ਚਾਰ
ਹੂੰ
ਦੰਦ ਤੋਂ ਬਾਈ ਜੇ ਗਿਆਰਾਂ ਮਹੀਨੇ ਉਮਰ ਹੈ ਇਹਦੀ, ਕੋਈ ਆਏ ਨਹੀਂ ਚੱਕਰ ਆ, ਦੇ ਲਓ ਚੈੱਕ ਕਰੋ।
ਠੀਕ ਹੈ ਬਾਈ। ਹੂੰ ਥਣ ਬਹੁਤ ਚੰਗਾ ਨਾ, ਸਹੀ ਗੱਲ।
ਹਾਂਜੀ,
ਅੱਗੇ ਬਈ ਗੱਭਣ ਵੱਛੀ ਕਿੰਨੇ ਟਾਈਮ ਦੀ?
ਇਹ ਗੱਭਣ ਆ ਵੱਛੀ ਬਾਈ, ਇਹ ਹੈਗੇ ਚਾਰਾਂ ਮਹੀਨੇ ਦੀ ਗੱਭਣ, ਚੈੱਕ ਪਾਸ ਆ। ਜਿਹੜੇ ਬਾਈ ਨਾਲ ਦਾ ਸੌਦਾ ਹੁੰਦਾ ਬਾਈ, ਉਹ ਆਦੀ ਚੈੱਕ ਪਾਸ ਕਰਵਾ ਕੇ ਲੈ ਕੇ ਅਗਲੇ ਨੇ ਲਾਉਣੇ ਪੈਸੇ ਨਾ, ਡਾਕਟਰੀ ਫੀਸ ਅਗਲੇ ਦੀ ਆ।
ਠੀਕ ਆ। ਹੂੰ ਹੂੰ
ਜੇ ਖਾਲੀ ਹੋਈ ਵੱਛੀ, ਆਉਣ ਜਾਣ ਦਾ ਕਿਰਾਇਆ, ਡਾਕਟਰੀ ਫੀਸ ਆਪਣੀ ਹੋਊਗੀ।
ਹੂੰ
ਪਰ ਜੇ ਕੋਈ ਬੰਦਾ ਆਨਲਾਈਨ ਮੰਗਾਉਂਦਾ, ਉਹ ਆਪ ਆਪਣਾ ਘਰੇ ਜਾ ਕੇ ਚੈੱਕ ਕਰਾ, ਦੋ ਦਿਨ ਤੱਕ ਗਾਰੰਟੀ ਹੋਊਗੀ ਆਪਣੀ ਗੱਭਣ ਦੀ।
ਬਹੁਤ ਠੀਕ ਆ। ਹੂੰ ਠੀਕ ਆ।
ਹਾਂ,
ਫੇਸ ਚੰਗਾ, ਕਲਰ ਚੰਗਾ ਬਈ ਤੇ ਤੋਰਾ ਤਾਰਾ ਚੰਗਾ, ਗੱਭਣ ਚੈੱਕ ਪਾਸ ਆ ਬਈ, ਝੋਲੀ ਝਲੀ ਬਹੁਤ ਚੰਗੀ ਆ। ਕਿੰਨਾ ਕੁ ਦੁੱਧ ਸੀ ਦੀ ਮਾਂ ਥੱਲੇ?
ਇਹ ਮਾਸ ਦੇ ਸੀਗਾ ਬਾਈ ਪੱਚੀ ਛੱਬੀ ਕਿਲੋ।
ਠੀਕ ਆ। ਹੂੰ ਤੇ ਕੀ ਮੁੱਲ ਆ ਜਾਇਜ਼ ਆ?
ਜੈ ਬਾਈ ਇਹਦਾ ਬੱਤੀ ਹਜ਼ਾਰ ਰੁਪਿਆ, ਮਾਨ ਤਾਂ ਦੋ ਹਜ਼ਾਰ ਰੁਪਏ ਦੀ ਛੋੜ ਹੀ ਇਹਦੇ ਚੋਂ।
ਮਾਨਤਾਨ ਹੋ ਜੂ। ਠੀਕ ਆ, ਬੱਤੀ ਹਜ਼ਾਰ ਰੁਪਈਆ ਮੁੱਲ ਆ ਤੇ ਦੋ ਹਜ਼ਾਰ ਰੁਪਈਏ ਦੀ ਛੋੜ ਹੋ ਜੂ।
ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਆ, ਰੰਗ ਪ੍ਰਿੰਟ ਚੰਗਾ ਹੈਗਾ।
ਹੂੰ ਸਹੀ ਗੱਲ ਆ। ਰੰਗ ਰੂਪ ਬਹੁਤ ਚੰਗਾ, ਫਰੰਟ ਫਰੰਟ ਚੰਗਾ, ਝੋਲੀ ਝੋਲੀ ਵੀ ਚੰਗੀ ਆ। ਅੱਗੇ ਵੀਰੇ ਲਾਸਟ ਇਹ ਵੀ ਗੱਭਣ,
ਹਾਂ ਬਾਈ, ਇਹ ਗੱਭਣ ਆ ਜੀ।
ਇਹ ਕਿੰਨੇ ਟਾਈਮ ਦੀ?
ਇਹ ਗੱਭਣ ਹੈਗੀ ਆ ਬਾਈ ਜੀ, ਅੱਠ ਮਹੀਨੇ ਤੋਂ ਥੋੜੇ ਦਿਨ ਘੱਟ ਆ, ਚੜ੍ਹਦੇ ਅੱਸੂ ਦਿਨ ਪੂਰੇ ਹੁੰਦੇ ਆ ਬੈਠ ਦੇ, ਬਸ ਇੱਕ ਮਹੀਨਾ ਦਸ ਕੁ ਦਿਨ ਬਾਕੀ ਆ ਇਹਦੇ।
ਠੀਕ ਆ। ਹੂੰ ਇੱਕ ਮਹੀਨਾ ਦਸ ਦਿਨ।
ਹਾਂ,
ਠੀਕ ਆ ਬਾਈ। ਤੇ ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਦਾ ਰਿਕਾਰਡ ਬਾਈ ਪਲੂਣ ਨੇ ਸੂਣਾ, ਔਰ ਦੁੱਧ ਬਾਹਲੀ ਦਾ ਨਹੀਂ ਆਪ ਵੀ ਕਰਦੇ, ਪੰਦਰਾਂ ਕਿਲੋ ਪਲੱਸ ਚੱਲੂਗੀ।
ਹੂੰ ਠੀਕ ਆ ਬਾਈ।
ਜੇ ਵੀ ਸਟਾਰਟਿੰਗ ਸੋਹਣੀ ਕਰਨੀ ਸ਼ੁਰੂ ਕਰਤੀ, ਅਜੇ ਇੱਕ ਮਹੀਨਾ ਦਸ ਦਿਨ ਬਾਕੀ ਆ ਇਹਦੇ, ਤੇ ਬਾਕੀ ਕੱਦ ਵੱਢ ਲਈ ਆ।
ਹੂੰ ਸਹੀ ਗੱਲ ਆ ਬਾਈ। ਕੱਦ ਫੁੱਲ ਆ ਕਰਮਾਂ ਦਾ, ਲੇਵਾ ਜਿਹੜਾ ਇਹਨੇ ਬਣਾਉਣਾ ਸਟਾਰਟ ਕਰ ਲਿਆ ਬਈ, ਕੱਚੀ ਆ, ਉਸ ਹਿਸਾਬ ਨਾਲ ਜੱਜਮੈਂਟ ਲਾ ਲਿਓ, ਲੇਵਾ ਚੰਗਾ ਤਿਆਰ ਕਰੂਗੀ। ਤੇ ਕੀ ਮੁੱਲ ਆ ਵੀਰੇ ਜਾਇਜ਼ ਦਾ?
ਇਹਦਾ ਮੁੱਲ ਬਾਈ ਚਾਲੀ ਹਜ਼ਾਰ, ਹਾਂ ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜੂ। ਚਾਲੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ ਜੂ।
ਬਾਕੀ ਸੇਲ ਠੰਡੀ ਦਾ ਕੋਈ ਅੰਤ ਨਹੀਂ, ਚੜ੍ਹਦੇ ਅੱਸੂ ਬਾਈ ਦਿਨ ਪੂਰੇ ਹੁੰਦੇ ਆ ਇਹਦੇ, ਤੇ ਸਿਆਲਾਂ ਦੇ ਦੁੱਧ ਦੇ ਨਜ਼ਾਰੇ ਲਿਆ ਦੂਗੀ।
ਠੀਕ ਆ। ਹੂੰ ਸਹੀ ਗੱਲ ਆ ਬਾਈ।
ਹੁਣ ਚਾਲੀ ਹਜ਼ਾਰ ਰੁਪਏ ਜ਼ਿਆਦਾ ਦੇ ਦੇਣਾ, ਜਦੋਂ ਵੱਛੀ ਤਿਆਰ ਹੋ ਗਈ ਸੱਠ ਪੈਂਹਠ ਹਜ਼ਾਰ ਦੀ ਆ।
ਹੂੰ ਹੂੰ ਸਹੀ ਗੱਲ ਆ।
ਹਾਂ,
ਫੇਸ ਬੜਾ ਚੰਗਾ, ਚਮਕ ਚਮਕ ਚੰਗੀ ਆ, ਥਣ ਝੋਲੀ ਵੀ ਕਰਮਾਂ ਦੀ ਚੰਗੀ ਆ ਬਾਈ। ਤੇ ਨਗ ਸੀ ਭਰਾ ਕੋਲੇ ਛੇ, ਛੇ ਦੇ ਛੇ ਦਿਖਾ ਤੇ, ਕਿਸੇ ਵੀਰ ਦੇ ਬਾਈ ਛੇਆਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਇਹ ਗੱਲ ਹੋਰ ਆ ਬਾਈ, ਆ ਵੱਛੀ ਆਪਾਂ ਕਿਹਾ ਕਿ ਇੱਕ ਮਹੀਨਾ ਤੇ ਦਸ ਦਿਨ ਬਾਕੀ ਹੈ ਨਾ, ਇਹ ਵੀ ਬੰਦਾ ਭਰਾ ਦੀ ਚੈੱਕ ਕਰਾ ਕੇ ਲੈ ਜਾ, ਕੋਈ ਇਹ ਨਹੀਂ ਚੱਕਰ।
ਹਾਂਜੀ। ਹੂੰ
ਕਈ ਬੰਦੇ ਸੋਚਦੇ ਹੋਣਗੇ ਕਿ ਬਾਈ ਢਿੱਡ ਨਹੀਂ ਦਿੰਦਾ ਜਾਂ ਆਇਆ ਜਾਂ ਲੇਵੇ ਸਟਾਰਟਿੰਗ ਘੱਟ ਆ ਹਜੇ, ਇਹ ਵੀ ਬੰਦਾ ਭਰਾ ਦੀ ਚੈੱਕ ਕਰ ਸਕਦਾ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਹੂੰ ਠੀਕ ਆ ਬਾਈ।
ਸਹੀ ਹੈ ਨਾ ਗੱਲ? ਜੇ ਡਾਕਟਰ ਨੇ ਇਹ ਕਹਿਤਾ ਕਿ ਦੋ ਮਹੀਨੇ ਬਾਕੀ ਪਏ ਆ, ਆਪਾਂ ਵੱਛੀ ਫ੍ਰੀ ਦੇ ਦਿਆਂਗੇ, ਇਹ ਗੱਲ ਨਹੀਂ, ਕਹਿਣ ਦੀ ਗੱਲ ਨਹੀਂ।
ਹਾਂ ਬਾਈ। ਹੂੰ ਹੂੰ ਠੀਕ ਆ ਬਾਈ।
ਤੇ ਬੰਦਾ ਕਈ ਵਾਰ ਕਹਿੰਦਾ ਲੱਗਦਾ ਜਾਣ ਕੇ ਕਹਿੰਦਾ ਕਿ ਚਾਲੀ ਦਿਨ ਹੀ ਪਏ ਆ, ਪਰ ਸਹੀ ਇਹਦੇ ਚਾਲੀ ਦਿਨ ਹੀ ਪਏ ਆ।
ਹਾਂਜੀ ਹਾਂਜੀ ਬਹੁਤ ਠੀਕ ਆ ਬਾਈ, ਧੰਨਵਾਦ।
ਹਾਂਜੀ।